ਰਹੇ ਸੀ ਅਸੀਂ।
ਹੋਰ, ਹੈਂ? ਸਾਨੂੰ ਮਿਲੋ।
ਮੈਂ ਕਿਹਾ ਮੈਂ ਸਪੈਸ਼ਲ ਤੁਹਾਨੂੰ ਯਾਦ ਕਰਦੀ ਹੁੰਦੀ ਆ, ਮੈਂ ਤੁਸੀਂ ਆਇਆ ਕਰੋ।
ਹੋਰ ਗਿਆ ਤੇ ਉਹ ਲਾਣ।
ਹੁਣ ਅਸੀਂ ਆ ਰਹੇ ਹਾਂ ਹੁਣ।
ਅੱਛਾ।
ਤੁਸੀਂ ਬੈਠੋ, ਇੱਥੇ ਹੀ ਰਹੋ, ਮੈਂ ਤੁਹਾਡੀ ਵੀਡੀਓ ਬਣਾਉਣੀ ਆ। ਗੱਲਾਂ ਹੈਂ?
ਨਾ, ਤੂੰ ਆਹ ਨਹੀਂ। ਸਾਡੇ ਘਰੇ ਨਾ ਕਿ ਤੁਹਾਡੇ ਜਾ ਰਹੇ ਆ।
ਫਿਰ ਤੁਸੀਂ ਮਿਲ ਤਾਂ ਗਏ ਹੁਣ।
ਕਿਉਂ
ਫਿਰ? ਹੁਣ ਅਸੀਂ ਬੱਸੋਂ ਕੋਲ ਜਾ ਰਹੇ ਹਾਂ।
ਨਾ ਫਿਰ ਹੁਣ ਕਿਤੇ ਮੈਂ ਘਰ ਚੱਕ ਲਿਆ, ਘਰ ਤੱਕ ਉੱਥੇ ਹੀ ਆ।
ਓਹੋ, ਨਹੀਂ, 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 ਅਸੀਂ ਜਾ ਰਹੇ ਸੀ, ਬੱਸੋਂ ਕੋਲ ਜਾ ਰਹੇ ਸੀ, ਤੁਸੀਂ ਮਿਲ ਗਏ, ਤੁਹਾਨੂੰ ਵੀ ਮੈਂ ਯਾਦ ਕਰ ਰਹੀ ਸੀ, ਮੈਂ ਬੇਬੇ ਨੂੰ ਬੁਲਾਈਏ, ਹੁਣ ਅਸੀਂ ਵਾਪਸ ਆਵਾਂਗੇ ਨਾ।
ਮੈਂ ਗਈ ਤੜਕੇ ਮਿਲ ਕੇ ਆਈ, ਖੜੀ ਹੋ, ਖੜੀ ਹੋ, ਸੇਵੇ ਨੂੰ ਇੱਥੇ।
ਅੱਛਾ, ਚੱਲ ਤੁਸੀਂ ਬੈਠੋ, ਅਸੀਂ ਆਏ, ਇੱਥੇ ਹੀ ਰਹੋ ਹੁਣ ਤੁਸੀਂ।
ਉਹ ਉਰੀ ਆ, ਉਹ ਕੁੜੀ ਕੋਸੇ ਵਾਲੀ।
ਭੂਆ ਸਾਡੇ ਨਾਲ ਜਾ ਰਹੇ ਨੇ।
ਭੂਆ ਨੂੰ ਮਿਲਣ ਆਈ ਆਂ ਮੈਂ ਤਾਂ ਜ਼ਿਆਦੇ ਤਾਂ, ਜਦ ਕਿ ਤਾਂ ਮੈਨੂੰ ਗਰਮੀ ਆਉਂਦੀ ਸੀ। ਨੇੜੇ ਹੋ ਘਰੇ ਪੈ ਗਈ ਕੂਲਰ ਲਾ ਕੇ।
ਅੱਛਾ।
ਤੇ ਸੇਵੇ ਨੂੰ ਉਹ ਤੋਂ ਮਿੱਟੀ ਪਟਾ ਕੇ।
ਹਾਂ।
ਭਾਈ ਮੈਂ ਕਿਹਾ ਸੇਵੇ ਮੈਨੂੰ ਆਉਂਦੇ ਗਰਮੀ, ਮੈਂ ਤਾਂ ਹੁਣ ਪੈਣੀ ਆ। ਪਹਿਲਾਂ ਬੁਲਾਈ ਬੁਲਾ ਕੇ ਲਈ ਸੀ, ਆ ਲੈ ਗਈ ਸੀ ਕੁੜੀ।
ਅੱਛਾ।
ਹੋਰ ਮੈਂ ਕਿਹਾ ਹੁਣ ਮੈਂ ਜਾਨੀ ਆ।
ਹਾਂ।
ਚੱਲ ਫੇਰ ਕਹਿੰਦਾ ਮਾਸੀ ਆ ਜਾ, ਮੈਂ ਕਿਹਾ ਆਥਣੇ ਗੱਲਾਂ ਕਰਕੇ ਆਉਂਗੀ ਮੈਂ।
ਹਾਂ।
ਮੈਂ ਤੈਨੂੰ ਯਾਦ ਕਰਦੀ ਸੀ, ਹੁਣ ਇਹਦੇ ਕੋਲ ਹੀ ਆਉਂਦੀ ਸੀ।
ਉਹ ਆ ਗਈ ਭੂਆ।
ਚਲੋ ਅਸੀਂ ਆਏ ਬਸ।
ਅੱਛਾ, ਛੇਤੀ ਹੋ ਆ ਜਾਓਗੇ ਬਸ ਕੋਲ।
ਹੁਣ ਮੁੜੇ ਕੁੜੀ ਕੋਲ।
ਉਹ ਕਹਿੰਦੀ ਘਰੇ ਮੈਂ ਫਿਰ ਘਰ ਮੈਂ ਕਿ ਚੱਕ ਦੇ ਘਰ ਸਾਡਾ ਘਰੇ ਹੀ ਆ।
ਆਪਾਂ ਹਜ਼ੂਰ ਸਾਹਿਬ ਚੱਲਾਂਗੇ ਇਕੱਠੇ।
ਅੱਛਾ।
ਜਾਣਾ ਤੁਸੀਂ ਤਾਂ? ਤੁਸੀਂ ਜਾਣਾ ਨਾਲ?
ਨਾ, ਮੇਰਾ ਮੁੰਡਾ ਜਾਊ, ਮੈਂ ਚਾਰ ਵਾਰੀ ਗੁਰੂ ਨੇ ਬੁਲਾ ਲਈ।
ਹਾਂ।
ਕਿਹਾ ਮੈਂ ਤਾਂ ਹੈਗਾ ਵੀ ਜੇ ਪੰਜ ਪੂਰੇ ਕਰ ਦਵੇਂ। ਹਾਂ। ਚੱਲ ਹੁਣ ਮੇਰਾ ਮੁੰਡਾ ਜਾਊਗਾ।
ਹੁਣ ਤੁਸੀਂ ਐਂ ਕਰੋ, ਤੁਸੀਂ ਉੱਥੇ ਬੈਠੋ, ਅਸੀਂ ਆਏ।
ਅੱਛਾ।
ਠੀਕ ਆ ਜੀ? ਅਸੀਂ ਆਏ ਹੁਣੀ। ਜਾਣਾ ਨਹੀਂ ਹੈਗਾ।
ਜਾਂਦੇ।
ਜਾਣਾ
ਫਿਰ ਮੈਂ ਕੇ ਰੋਟੀਆਂ ਪਕਾਉਣੀਆਂ ਨੇ ਭਲਾ। ਮੈਂ ਤਾਂ 27, 28 ਸਾਲ ਹੋ ਗਏ ਰੋਟੀ ਪਕਾਈ ਨੂੰ। ਮੈਂ ਤਾਂ ਹੁਣ ਅੰਦਰੋਂ ਹੁਣ ਨਿਕਲੀ ਆਂ।
ਤੈਨੂੰ ਤਾਂ ਹੀ ਤਾਂ ਕਹਿਣਾ।
ਤਾਂ ਹੀ ਤਾਂ ਕਹਿੰਦੇ ਉੱਥੇ ਹੀ ਬੈਠੇ ਹੋ, ਅਸੀਂ ਆ ਰਹੇ ਹਾਂ। ਵੀ ਜਾਇਓ ਨਾ।
ਕਥਾ ਸੁਣਦੀ ਸੀ ਉਹ ਜਿਹੜਾ ਹੁਣ ਕਾਜੀ ਨੇ, ਆਹ ਗੁਰੂ ਸਾਹਿਬ ਹੁਣ ਤਾਂ ਸਮਝਦੇ ਗੁਰੂ ਹਰਿਰਾਏ ਨੇ ਤਾਂ ਚਾਰ ਤਿੰਨ ਲੱਤਾਂ ਲਾਤੀਆਂ। ਹੁਣ ਕਾਜੀ ਦੀ ਜਾਨ ਨੂੰ ਬਣ ਗਈ, ਉਹ ਤੋਂ ਬੰਦ ਹੋ ਗਈ ਜਾ ਕੇ। ਕਾਜੀ ਨੇ ਹੁਣ ਲਾ ਲੱਤ ਤੂੰ। ਅਸੀਂ ਕਥਾ ਲਾਜ਼ਮੀ ਸੁਣਦੇ ਆ। ਨਹੀਂ, ਹੁਣ ਅੰਦਰੋਂ ਨਿਕਲਿਆ।
ਚਲੋ ਠੀਕ ਆ, ਫੇਰ ਆਉਣੇ, ਤੁਸੀਂ ਬੈਠੋ ਹੈਂ।
ਚੰਗਾ।
ਅਸੀਂ ਆਉਣੇ ਆ, ਬੈਠੋ, ਜਾਇਓ ਨਾ।